ਅੱਜ ਆਪਾਂ ਸਾਰੇ ਉਸ ਇਨਸਾਨ ਮਾਨ ਇਨਸਾਨ ਦੇ ਅੰਤਿਮ ਅਰਦਾਸ ਵਿੱਚ ਸ਼ਾਮਿਲ ਹੋਏ ਆਂ ਸਤਾਰ ਸੁਖਦੇਵ ਸਿੰਘ ਢੀਂਟਾ ਸਾਹਿਬ ਜੀ ਜਿਨ੍ਹਾਂ ਨੇ ساری ਜ਼ਿੰਦਗੀ ਲੋਕਾਂ ਦੀ ਸੇਵਾ ਚਲਾਈ ਸਤਿਪ੍ਰਕਾਸ਼ ਸਿੰਘ ਜੀ ਬਾਦਲ ਢੀਂਟਾ ਸਾਹਿਬ ਤਲਵੰਡੀ ਸਾਹਿਬ ਤੋੜਾ ਸਾਹਿਬ ਬਰਨਾਲਾ ਸਾਹਿਬ ਪੂੰਦੜ ਸਾਹਿਬ ਇੱਕੋ ਛੱਕ ਸਨ ਜਿਨ੍ਹਾਂ ਨੇ ਜੈਸਿੰਤ ਅਕਾਲੀ ਦਲ ਦਾ ਇਤਿਹਾਸ ਦੇਖੋ 103-4 ਸਾਲ ਦਾ ਇਤਿਹਾਸ ਹੈ ਵੱਡੇ ਬਾਦਲ ਸਾਹਿਬ ਦਾ ਤਾਂ तकरीबन 70 ਸਾਲ ਉਹਨਾਂ ਨੇ ਸੇਵਾ ਕੀਤੀ ਬਾਕੀ ਸਾਰੀ ਲੀਡਰਸ਼ਿਪ ਨੇ 50 ਤੋਂ 60 65 ਸਾਲ ਆਪਣੀ ਜ਼ਿੰਦਗੀ ਦੇ ਸ਼ਰੋਮਣੀ ਅਕਾਲੀ ਦਲ ਦੀ ਸੇਵਾ ਚਲਾਈ ਸ਼੍ਰੋਮਣੀ ਅਕਾਲੀ ਦਲ ਤੇ ਦੂਜੀਆਂ ਪਾਰਟੀਆਂ 'ਚ ਇੱਕ ਵੱਡਾ ਫਰਕ ਹੈ ਸ਼੍ਰੋਮਣੀ ਅਕਾਲੀ ਦਲ ਖੇਤਰੀ ਪਾਰਟੀ ਦੇ ਹੋਂਦ ਦੇ ਨਾਤੇ ਉਸ ਪਾਰਟੀ ਨੂੰ ਬਹੁਤ ਸੰਘਰਸ਼ ਕਰਨਾ ਪਿਆ ਕੁਰਬਾਨੀਆਂ ਦੇਣੀਆਂ ਪਈਆਂ ਜੇਲ੍ਹਾਂ ਜਾਣਾ ਪਿਆ ਖਾਲਸਾ ਪੰਥ ਦੀ ਵਾਸਤੇ ਤੇ ਪੰਜਾਬ ਖਾਤਰ ਆ ਉਹ ਲੀਡਰਸ਼ਿਪ ਹੈ ਜਿਸ ਲੀਡਰਸ਼ਿਪ ਨੇ ਕੋਈ ਆਪਣਾ ਪਰਿਵਾਰ ਦਾ ਪ੍ਰਵਾਹ ਨਾ ਕੀਤਾ ਆਪਣੇ ਰਿਸ਼ਤੇਦਾਰਾਂ ਨੂੰ ਪ੍ਰਵਾਹ ਨਾ ਕੀਤੀ ਪੂਰੀ ਜ਼ਿੰਦਗੀ ਜਨਤਾ ਲਈ ਪੰਜਾਬ ਲਈ ਕੌਮ ਲਈ ਸੰਘਰਸ਼ ਕੀਤਾ ਅੱਜ ਦੀ ਲੀਡਰਸ਼ਿਪ ਤੇ ਉਸ ਲੀਡਰਸ਼ਿਪ ਦਾ ਮੁਕਾਬਲਾ ਨਹੀਂ ਹੋ ਸਕਦਾ ਜਿਸ ਦਾ ਜਿਹਦਾ ਜਜ਼ਬਾ ਪ੍ਰਾਣੀ ਲੀਡਰਸ਼ਿਪ ਸੀ ਮੈਂ ਦੇਖਿਆ ਹੌਲੀ-ਹੌਲੀ ਘਟ ਰਿਹਾ ਹੈ ਆਪਣੇ ਨਵੀਂ ਲੀਡਰਸ਼ਿਪ ਨੂੰ ਉਹ ਪ੍ਰਾਣੀ ਲੀਡਰਸ਼ਿਪ ਦੇ ਜੀਵਨ ਤੋਂ ਸਿੱਖਣ ਦੀ ਲੋੜ ਹੈ ਉਹਨਾਂ ਦੀ ਦ੍ਰਿੜਤਾ ਤੋਂ ਸਿੱਖਣ ਦੀ ਲੋੜ ਹੈ ਉਹਨਾਂ ਦੀਆਂ ਕੁਰਬਾਨੀਆਂ ਤੋਂ ਸਿੱਖਣ ਦੀ ਲੋੜ ਹੈ ਤੁਸੀਂ ਦੇਖੋ ਜੋ ਸਮਾਂ ਉਹ ਜੇ ਤੂਫਾਨਾਂ ਦੇ ਉਹ ਜੇ ਸਰਕਾਰਾਂ ਦੇ ਜ਼ੁਲਮ ਦਾ ਟੱਕਰਾ ਕੀਤਾ ਜਿਹੜੀ ਅੱਜ ਦੀ ਲੀਡਰਸ਼ਿਪ ਸ਼ਾਇਦ ਨਾ ਕਰ ਸਕੇ ਤਾਂ ਐਸ ਕਰਕੇ ਅੱਜ ਹਿੰਸਾ ਸਾਹਿਬ ਆਪਣੇ ਵਿੱਚ ਨਹੀਂ ਹੈ ਪਰ ਆਪਾਂ ਸਾਰਿਆਂ ਨੂੰ ਆਪਣੀ ਪ੍ਰਾਣੀ ਲੀਡਰਸ਼ਿਪ ਢੀਂਸਾ ਸਾਹਿਬ ਵਰਗੀ ਜ਼ਿੰਦਗੀ ਦੀ ਲਾਈਫ ਤੋਂ ਸਿੱਖਣਾ ਚਾਹੀਦਾ ਹੈ ਕਿਉਂਕਿ ਅੱਜ ਪੰਜਾਬ ਸੂਪਾ ਜਿਹਦੇ ਉੱਤੇ ਹਰ ਕਿਸਮ ਦੇ ਆਪਣੇ ਦੇ ਹਮਲੇ ਹੋਇਆ ਕੌਮ ਦੇ ਹਮਲੇ ਹੋਇਆ ਇਸ ਕਰਕੇ ਸ਼੍ਰੋਮਣੀ ਅਕਾਲੀ ਦਲ ਦੇ ਸੇਵਾਦਾਰ ਦੇ ਹੁੰਦੇ ਨਾਤੇ ਕਿਉਂਕਿ ਸ਼੍ਰੋਮਣੀ ਅਕਾਲੀ ਦਲ ਇੱਕ ਪਰਿਵਾਰ ਹੈ ਤੇ ਮੈਨੂੰ ਢੀਂਸਾ ਸਾਹਿਬ ਦੇ 2 ਦਿਨ ਪਹਿਲੇ ਜਾਨ ਤੋਂ ਪਹਿਲੇ ਮੈਨੂੰ ਮੌਕਾ ਮਿਲਿਆ ਮੈਂ ਉਹਨਾਂ ਦੇ ਘਰੇ ਗਿਆ ਉਹਨਾਂ ਦੀ ਸਿਹਤ ਦਾ ਪਤਾ ਕਰਨ ਵਾਸਤੇ ਮੈਂ ਜਦੋਂ ਬਾਹਰ ਆਇਆ ਤਾਂ ਮੈਂ ਜ਼ਿਕਰ ਕੀਤਾ ਮੈਂ ਜੀਨਸਾ ਸਾਹਿਬ ਨੂੰ ਵੀ ਕਿਹਾ ਬੇਨਤੀ ਕੀਤੀ ਮੈਂ ਕਿਹਾ ਮੈਂ ਥੋੜੀ ਚਿਹਰੇ 'ਚ ਉਹ ਵਾਪਸ ਚੜਦੀ ਕਲਾ ਮੈਂ ਦੇਖ ਰਿਹਾ ਤੇ ਮੈਨੂੰ ਕਹਿਣ ਲੱਗੇ ਕਹਿੰਦੇ ਸਰਬੀਰ ਦੇਖੋ ਪ੍ਰਾਣੀ ਲੀਡਰਸ਼ਿਪ ਦੀ ਸੋਚ ਕੀ ਹੈ ਮੈਨੂੰ ਕਹਿਣ ਲੱਗੇ ਆਪਣੇ ਪੰਥ ਨੂੰ ਇਕੱਠਾ ਕਰ ਲੋ ਪਾਰਟੀਆਂ ਨੂੰ ਇਕੱਠਾ ਕਰ ਲੋ ਇਕੱਠੇ ਤੇ ਹੀ ਆਪਾਂ ਪੰਜਾਬ ਵਿੱਚ ਚੰਗੀ ਤਰ੍ਹਾਂ ਸੇਵਾ ਕਰ ਸਕਦੇ ਆ ਆ ਸੋਚ ਹੈ ਦਰਦ ਹੈ ਕੌਮ ਖਾਤਰ ਪੰਜਾਬ ਖਾਤਰ ਪਾਰਟੀ ਖਾਤਰ ਪੁਰਾਣੀ ਲੀਡਰਸ਼ਿਪ ਦਾ ਜਿਹੜਾ ਆਪਾਂ ਨੂੰ ਉਸ ਦੇ ਉਹਦੇ ਬਾਰੇ ਸੋਚਣਾ ਚਾਹੀਦਾ ਤੇ ਸਿੱਖਣਾ ਚਾਹੀਦਾ ਮੈਂ ਜਿਆਦਾ ਸਮਝ ਲੈਂਦਾ ਹੋਇਆ ਮੈਂ ਪ੍ਰਵਿੰਦਰ ਜੀ ਮੇਰੇ ਛੋੜੇ ਵੀਰ ਹੈ ਬਹੁਤ ਮੇਕ ਇਨਸਾਨ ਬੜੇ ਮਿਹਨਤੀ ਹੈ ਬੜੇ ਕਾਬਿਲ ਹੈ ਮੈਨੂੰ ਮੌਕਾ ਮਿਲਿਆ ਜਦੋਂ ਮੈਂ ਸਰਕਾਰ ਸੀ ਵੱਡੇ ਬਾਦਲ ਸਾਹਿਬ ਨੂੰ ਥੱਲੇ ਮੈਂ ਸੇਵਾ ਕਰਿਆ ਸੀ ਮੇਰੇ ਨਾਲ ਹੀ ਪਰਮਿੰਦਰ ਸੀ ਤੇ ਮੈਂ ਦੇਖਿਆ ਬੜੀ ਕਾਬਲੀਅਤ ਮੇਰੇ ਵਿੱਚ ਹੈ ਤੇ ਬੜੀ ਇਹਨਾਂ ਨੇ ਬੜੇ ਸਿਆਣੇ ਫਨਾ ਤਰੀਕੇ ਨਾਲ ਇਹਨਾਂ ਨੇ ਪੰਜਾਬ ਦੇ ਖਜ਼ਾਨੇ ਨੂੰ ਸੰਭਾਲਿਆ ਸੋ ਮੈਂ ਸ਼ੋਮਨੀ ਕਾਲੀ ਦਲ ਤਰਫੋਂ ਸਾਡੀ ਸਮੂਚੀ ਲੀਡਰਸ਼ਿਪ ਤਰਫੋਂ ਸਾਰੀ ਲੀਡਰਸ਼ਿਪ ਇੱਥੇ ਆਪਣੇ ਪ੍ਰਾਣੇ ਸਾਥੀ ਆਪਣੇ ਬਜ਼ੁਰਗ ਸਾਰਸੁਦੇਵ ਸਿੰਘ ਜੀ ਢੀਂਸਾ ਸਾਹਿਬ ਨੂੰ ਸ਼ਨਾਂਝਲੀ ਦੇਣ ਵਾਸਤੇ ਆਏ ਆ ਤੇ ਪਰਮਾਤਮਾ ਦੇ ਚਰਨਾਂ ਚ ਆਹੀ ਅਰਦਾਸ ਬੇਨਤੀ ਕਰਦਾ ਹੈ ਪਰਮਾਤਮਾ ਇਸ ਮਹਾਨ ਇਨਸਾਨ ਨੂੰ ਆਪਣੀ ਗੋਦ ਵਿੱਚ ਜਗ੍ਹਾ ਦੇ ਕੇ ਤੇ ਸਾਰੇ ਪਰਿਵਾਰ ਨੂੰ ਉਹਨਾਂ ਸਾਥੀਆਂ ਨੂੰ ਤਾਕਤ ਬਖਸ਼ਣ ਕਿਉ ਕਮੀ ਪੂਰੀ ਨਹੀਂ ਹੋ ਸਕਦੀ ਪਰ ਕਮੀ ਮਹਿਸੂਸ ਨਾ ਹੋਏ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤ